ਦੁਸ਼ਟ ਦੋਖੀਅਨ ਪਕਰ ਪਸਾਰੋ, ਪਕਰ ਪਸਾਰੋ, ਪਕਰ ਪਸਾਰੋ। ਹਮ ਇਹ ਕਾਜ ਜਗਤ ਕੋ ਆਏ, ਜਗਤ ਕੋ ਆਏ। ਹਮ ਇਹ ਕਾਜ ਜਗਤ ਕੋ ਆਏ, ਜਗਤ ਕੋ ਆਏ। ਜਾਹੀ ਕਾਜ ਤਰਾ ਹਮ ਜਨਮੰ, ਜਾਹੀ ਕਾਜ ਤਰਾ ਹਮ ਜਨਮੰ, ਸਮਝ ਲੇਹੋ ਸਾਧੂ ਸਭ ਮਨੰ, ਸਮਝ ਲੇਹੋ ਸਾਧੂ ਸਭ ਮਨੰ।
ਗੋਬਿੰਦ ਸਿੰਘ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਏ ਯਤੀ ਮਨਸੂਰ ਗੁਰੂ ਗੋਬਿੰਦ ਸਿੰਘ ਏ ਯਤੀ ਮਨਸੂਰ ਗੁਰੂ ਗੋਬਿੰਦ ਸਿੰਘ। ਹੱਥ ਹੱਥ ਲਗਾ ਗੁਰੂ ਗੋਬਿੰਦ ਸਿੰਘ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏ ਯਤੀ ਮਨਸੂਰ ਗੁਰੂ ਗੋਬਿੰਦ ਸਿੰਘ, ਏ ਯਤੀ ਮਨਸੂਰ ਗੁਰੂ ਗੋਬਿੰਦ ਸਿੰਘ।
ਬਲ ਦੋਇਆ ਸ਼ਾਹ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਖਸਮ ਰਾਜਾ ਗੁਰੂ ਗੋਬਿੰਦ ਸਿੰਘ। ਬਲ ਦੋਇਆ ਸ਼ਾਹ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਖਸਮ ਰਾਜਾ ਗੁਰੂ ਗੋਬਿੰਦ ਸਿੰਘ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਜਤੀ ਮਨ ਗੁਰੂ ਗੋਬਿੰਦ ਸਿੰਘ, ਜਤੀ ਮਨ ਗੁਰੂ ਗੋਬਿੰਦ ਸਿੰਘ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਜਤੀ ਮਨ ਗੁਰੂ ਗੋਬਿੰਦ ਸਿੰਘ, ਜਤੀ। ਇਸ ਗੁਰ ਕੋ ਜਿਨ ਹਰ ਕੀ ਹਰ ਕਥਾ ਸੁਣਾਈ। ਇਸ ਗੁਰ ਕੋ ਸਦ ਬਲਿਹਾਰੀ, ਜਿਨ ਹਰ ਸੇਵਾ ਬਣਤ ਬਣਾਈ। ਸੋ ਸਤਿਗੁਰ ਪਿਆਰਾ ਮਿਲੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜਿਥੈ ਕਿਥੈ ਮੈਂ ਮਿਲੇ ਛਡਾਈ, ਜਿਥੈ ਕਿਥੈ ਮੈਂ ਮਿਲੇ ਛਡਾਈ। ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜਿਥੈ ਕਿਥੈ ਮੈਂ ਮਿਲੇ ਛਡਾਈ, ਜਿਥੈ ਕਿਥੈ ਮੈਂ ਮਿਲੇ ਛਡਾਈ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਭਾਈ
ਭਾਈ ਸਾਹਿਬ ਜੀ, ਹੋਰ ਸੁਣਾਓ ਕਿੱਦਾਂ ਮਹਾਰਾਜ ਮਨਾ ਰਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਵਤਾਰ ਪੁਰਬ?
ਕਿਰਪਾ ਕਿਰਪਾ ਜੀ, ਕਿਰਪਾ ਜੀ।
ਬਹੁਤ ਬਹੁਤ ਵਧਾਈਆਂ ਤੁਹਾਨੂੰ ਮਹਾਰਾਜ, ਤੁਸੀਂ ਦਸਵੇਂ ਪਾਤਸ਼ਾਹ ਦਾ ਅਵਤਾਰ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦੇ ਆ, ਇੱਥੇ ਨਗਰ ਕੀਰਤਨ ਕੱਢਦੇ ਆ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਹਾਂਜੀ, ਇਹ ਭਾਜੀ ਆਪਣੇ ਲਾਡੀ ਭਾਜੀ, ਇਹ ਬੱਲੋਵਾਲ ਤੋਂ ਜੀ।
ਤੁਹਾਡੇ ਬੱਚਿਆਂ ਦਾ ਬਹੁਤ ਸਹਿਯੋਗ ਆ, ਤੁਹਾਡੇ ਪਿੰਡ 'ਚ ਬਹੁਤ ਗੁਰਸਿੱਖੀ ਦਾ ਪ੍ਰਭਾਵ ਆ, ਬੜੀ ਸ਼ਰਧਾ ਭਾਵਨਾ ਨਾਲ ਰਲ ਮਿਲ ਕੇ।
ਗੁਰੂ ਸਾਹਿਬ ਜੀ, ਗੁਰੂ ਸਾਹਿਬ ਜੀ ਦੀ ਕਿਰਪਾ, ਬਹੁਤ ਕਿਰਪਾ ਜੀ ਗੁਰੂ ਸਾਹਿਬ ਜੀ ਦੀ ਕਿਰਪਾ ਜੀ।
ਬਹੁਤ ਵਧੀਆ ਜੀ। ਹੁਣ ਢਾਡੀ ਸਿੰਘ ਆਉਣਗੇ, ਵਧੀਆ ਪ੍ਰਸੰਗ ਲਾਉਣਗੇ ਜੀ, ਕਰਦੇ ਆ ਸਰਵਣ, ਆ ਜਾਓ ਸਾਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਹਾਂਜੀ, ਓਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਆਈ ਜੋ ਤੂੰ ਦੇਹ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਦੀਨ ਦੁਨੀਆ ਦੇ ਮਾਲਕ, ਖੰਡਾ ਬ੍ਰਹਮੰਡਾਂ ਦੇ ਪਾਤਸ਼ਾਹ, ਹਾਜ਼ਰਾ ਹਜੂਰ, ਜਹਰਾ ਜਹੂਰ, ਸਰਬ ਕਲਾ ਭਰਪੂਰ, ਹਸਤੀ ਏ ਮੁਕੱਦਸ, ਚਸ਼ਮਾ ਇਹ ਆਪੇ ਹਯਾਤ, ਗੁਰ ਸਿੱਖ ਦੀਆਂ ਸਭ ਮਨੋਕਾਮਨਾਵਾਂ ਪੂਰਨ ਕਰਨ ਵਾਲੇ ਸਤਿਗੁਰੂ ਸਿੱਖ ਪੰਥ ਦੀ ਮੌਜੂਦਾ ਸਰਕਾਰ, ਧੰਨ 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 ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਸੰਗਤੀ ਰੂਪ ਵਿੱਚ ਜੁੜ ਮਿਲ ਬੈਠੀ ਸਤਿਕਾਰਯੋਗ ਸਾਧ ਸੰਗਤ ਜੀਓ, ਬੜਿਆਂ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਸੱਜ ਕਰਕੇ ਸਤ ਸੰਗ ਦੀਆਂ ਘੜੀਆਂ ਮਾਣ ਰਹੇ ਹੋ। ਗੁਰੂ ਪਾਤਸ਼ਾਹ ਜੀ ਦੀ ਤੁਹਾਡੇ ਉੱਤੇ ਅਪਾਰ ਕਿਰਪਾ ਰਹਿਮਤ ਹੈ, ਪਾਤਸ਼ਾਹ ਜੀ ਦਾ ਤਰਸ ਹੈ ਜੋ ਆਪ ਸਮੂਹ ਨਗਰ ਨਿਵਾਸੀ ਸੰਗਤਾਂ ਇਕੱਤਰ ਹੋ ਕਰਕੇ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਇਕੱਠ ਇਕੱਤਰ ਹੋ ਕਰਕੇ ਮਨਾ ਰਹੇ ਹੋ ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣ ਰਹੇ ਹੋ। ਆਪ ਜੀਆਂ ਦੇ ਨਗਰ ਦੇ ਵਿੱਚ ਆਣ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਖਲੋ ਕੇ ਕੁਝ ਸਮੇਂ ਵਾਸਤੇ ਗੁਰੂ ਕੀਆਂ ਕਥਾ ਕਹਾਣੀਆਂ ਕਹਿਣ ਦਾ ਸੁਭਾਗ ਸਮਾਂ ਦਾਸਰਿਆਂ ਨੂੰ ਪ੍ਰਾਪਤ ਹੋਇਆ ਹੈ। ਇਸ ਤੋਂ ਪਹਿਲਾਂ ਕਿ ਮੈਂ ਆਪਣੇ ਵਿਚਾਰਾਂ ਨੂੰ ਇਤਿਹਾਸ ਦੇ ਕਿਸੇ ਪੰਨੇ ਦੇ ਉੱਤੇ ਕੇਂਦਰਿਤ ਕਰਾਂ, ਆਪ ਸਾਰੀ ਰੱਬ ਵਰਗੀ ਸੰਗਤ ਦੇ ਕੋਲੋਂ ਮੈਂ ਪ੍ਰਵਾਨਗੀ ਲੋਚਦਾ ਹਾਂ, ਤੁਹਾਡੀ ਪ੍ਰਵਾਨਗੀ ਚਾਹੁੰਦਾ ਹਾਂ। ਆਪ ਜੀ ਤੋਂ ਪ੍ਰਵਾਨਗੀ ਲੈਣ ਵਾਸਤੇ ਜੋ ਸਿੱਖੀ ਦਾ ਸੱਚਾ ਤੇ ਸੁੱਚਾ ਸਿਧਾਂਤ ਸਾਡੇ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਉਹ ਸਿਧਾਂਤ ਕੀ ਹੈ? ਆਗੈ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਗਵਾਵੇ।
ਵਾਹਿਗੁਰੂ ਜੀ ਕੀ ਫਤਿਹ ਗਜਾਵੇ।
ਇਸ ਫਤਿਹ ਦੇ ਸਿਧਾਂਤ ਉੱਤੇ ਚੱਲਦਾ ਹੋਇਆ ਮੈਂ ਆਪ ਜੀ ਦੇ ਨਾਲ ਗੁਰਫਤਿਹ ਦੀ ਸਾਂਝ ਆਪਣੇ ਢਾਡੀ ਜਥੇ ਨਾਲ ਮਿਲ ਕੇ ਪਾਵਾਂਗਾ। ਆਪ ਸਭ ਸੰਗਤਾਂ ਨੇ ਚੜ੍ਹਦੀ ਕਲਾ ਦੇ ਨਾਲ ਉੱਤਰ ਦੇ ਕੇ ਧੰਨਵਾਦੀ ਬਣਾਉਣਾ ਤੇ ਕੁਝ ਕਹਿਣ ਦਾ ਬਲ ਦਾਸਰਿਆਂ ਨੂੰ ਬਖਸ਼ਿਸ਼ ਕਰਨਾ। ਸਾਰੇ ਹੀ ਪਿਆਰ ਦੇ ਨਾਲ ਬੈਠੇ ਹੋ ਸੱਜ ਕੇ ਤੇ ਆਖੋ ਗੱਜ ਵੱਜ ਕੇ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਵਰਗਾ ਇਸ ਦੁਨੀਆ ਦੇ ਵਿੱਚ ਪਿਆਰਿਓ ਦੂਸਰਾ ਕੋਈ ਹੋ ਹੀ ਨਹੀਂ ਸਕਿਆ। ਮਹਾਬਲੀ ਤਪਸਵੀ ਵੀਰ ਯੋਧਾ, ਪਿਤਾ ਪੰਥ ਦਾ ਇੱਕ ਅਕਾਲ ਦਾ ਪੁੱਤ, ਮਾਂ ਗੁਜਰੀ ਦੇ ਦੁੱਧ ਦੀ ਮਹਾਸ਼ਕਤੀ, ਮੁੜ ਕੇ ਜੰਮਣਾ ਨਹੀਂ ਉਹਦੇ ਨਾਲ ਦਾ ਪੁੱਤ। ਅਜਿਹੇ ਦੀਨ ਦਿਆਲ ਸਤਿਗੁਰੂ ਜਿਨ੍ਹਾਂ ਦਾ ਪਾਵਨ ਪ੍ਰਕਾਸ਼ ਦਿਹਾੜਾ ਆਪ ਸਭ ਸੰਗਤਾਂ ਮਨਾ ਰਹੇ ਹੋ, ਹਜੂਰ ਦੇ ਇਸ ਪ੍ਰਕਾਸ਼ ਦਿਹਾੜੇ ਵਜੋਂ ਮੈਂ ਆਪ ਸਾਰੀ ਸੰਗਤ ਨੂੰ ਆਪਣੇ ਢਾਡੀ ਜਥੇ ਵੱਲੋਂ ਲੱਖ ਲੱਖ ਵਧਾਈ ਭੇਟ ਕਰਦਾ ਹਾਂ। ਰਲ ਮਿਲ ਕੇ ਆਓ ਅਰਦਾਸ ਕਰੀਏ, ਸੁੱਖਾਂ ਦੁੱਖਾਂ ਵਿੱਚ ਦਾਤਾ ਸਹਾਈ ਹੋਵੇ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਆਪ ਜੀ ਨੇ ਪ੍ਰਵਾਨ ਕਰਨੀ। ਉਸ ਤੋਂ ਬਾਅਦ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਇਸ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਆਪਣੀਆਂ ਤਨ ਕਰਕੇ, ਮਨ ਕਰਕੇ ਤੇ ਧਨ ਕਰਕੇ ਸੇਵਾਵਾਂ ਅਤੇ ਭੇਟਾਵਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਭੇਟਾ ਕੀਤੀਆਂ, ਪਾਤਸ਼ਾਹ ਜੀ ਸਾਰਿਆਂ ਦੀਆਂ ਸੇਵਾਵਾਂ ਅਤੇ ਭੇਟਾਵਾਂ ਆਪਣੇ ਚਰਨਾਂ ਵਿੱਚ ਪ੍ਰਵਾਨ ਕਰਨ ਔਰ ਗੁਰਮਤਿ ਅਨੁਸਾਰ ਸਾਰਿਆਂ ਨੂੰ ਪਾਤਸ਼ਾਹ ਜੀ ਆਪਣੇ ਦਰੋਂ ਘਰੋਂ ਨਿਹਾਲ ਕਰਕੇ ਤੋਰਨ। ਸਾਨੂੰ ਸਾਰਿਆਂ ਨੂੰ ਆਪੋ ਆਪਣੇ ਧਰਮ ਦੀ ਪਾਤਸ਼ਾਹ ਜੀ ਪਰਪੱਕਤਾ ਬਖਸ਼ਿਸ਼ ਕਰਨ। ਆਓ ਸਾਧ ਸੰਗਤ ਜੀਓ, ਹੁਣ ਆਪ ਸੰਗਤ ਦੀ ਸੇਵਾ ਦੇ ਵਿੱਚ ਮੈਂ ਇਤਿਹਾਸ ਦਾ ਪੰਨਾ ਕਹਿਣਾ, ਕਿਉਂਕਿ ਦਾਸਰਿਆਂ ਤੋਂ ਪਹਿਲਾਂ ਗੁਰੂ ਕੇ ਹਜ਼ੂਰੀ ਕੀਰਤਨੀਏ ਪਿਆਰ ਵਾਲੇ ਭਾਈ ਸਾਹਿਬ ਭਾਈ ਜਗਰਾਜ ਸਿੰਘ ਜੀ, ਜੋ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਚੱਲ ਕੇ ਆਪ ਜੀ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਪਹੁੰਚੇ ਸਨ, ਜਿਨ੍ਹਾਂ ਨੇ ਬੜਾ ਆਨੰਦਮਈ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਤੇ ਹੋਰ ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੇ ਉਹਨਾਂ ਸਾਜ਼ਾਂ ਦੇ ਨਾਲ ਕੀਰਤਨ ਆਪ ਜੀ ਨੂੰ ਸੁਣਾਇਆ ਹੈ, ਜਿਨ੍ਹਾਂ ਸਾਜ਼ਾਂ ਦੇ ਨਾਲ ਸਾਡੇ ਸਤਿਗੁਰੂ ਆਪ ਕੀਰਤਨ ਕਰਦੇ ਰਹੇ। ਤਾਨਪੁਰਾ, ਤਾਉਸ, ਉਹਨਾਂ ਨੇ ਪਿਆਰ ਵਾਲਿਓ ਉਹਦੇ ਨਾਲ ਆਪ ਜੀ ਨੂੰ ਨਿਹਾਲ ਕੀਤਾ ਗੁਰਬਾਣੀ ਗਾ ਕੇ। ਸੋ ਉਹਨਾਂ ਦੇ ਵਾਸਤੇ ਵੀ ਅਰਦਾਸ ਬੇਨਤੀ ਕਰਦੇ ਆ, ਮਹਾਰਾਜ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਆਪਣੇ ਦਰ ਘਰ ਦੀਆਂ ਸੇਵਾਵਾਂ ਲੈਂਦੇ ਰਹਿਣ। ਆਓ ਗੁਰਮੁਖ ਪਿਆਰਿਓ, ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਓ ਪਿਆਰਿਓ, ਗੱਲ ਬਹੁਤੀ ਲੰਬੇਰੀ ਨਹੀਂ ਕਰਨੀ, ਮੈਂ ਇਤਿਹਾਸ ਦਾ ਪੰਨਾ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਕਰਨ ਲੱਗਿਆ। ਮੈਂ ਇਸ ਗੱਲ ਦਾ ਦਾਅਵਾ ਨਹੀਂ ਕਰਦਾ ਕਿ ਜਿਹੜਾ ਇਤਿਹਾਸ ਮੈਂ ਤੁਹਾਨੂੰ ਸੁਣਾਉਣਾ ਤੁਸਾਂ ਨੇ ਪਹਿਲਾਂ ਸੁਣਿਆ ਨਹੀਂ ਹੋਵੇਗਾ, ਤੁਸਾਂ ਸੁਣਿਆ ਹੋਵੇਗਾ, ਪਰ ਮੈਂ ਆਪਣੇ ਵੱਲੋਂ ਕੁਝ ਨਵਾਂਪਨ ਕਹਿਣ ਦਾ ਯਤਨ ਕਰਾਂਗਾ, ਜੋ ਕਿ ਬਹੁਤ ਘੱਟ ਸਟੇਜਾਂ ਤੋਂ ਪਿਆਰ ਵਾਲੇ ਇਸ ਦਾ ਜ਼ਿਕਰ ਹੁੰਦਾ ਹੈ। ਸੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੀਵਨ ਦਾ ਅਧਿਐਨ ਕਰਨਾ ਹੋਵੇ ਨਾ, ਉਸ ਬਾਰੇ ਪਿਆਰੇ ਡਾਕਟਰ ਜੇ ਡੀ ਕਨਿੰਗਮ ਨੇ ਬੜੀ ਪਿਆਰੀ ਗੱਲ ਲਿਖੀ ਹੈ। ਕਹਿੰਦਾ ਜੇਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਜੀਵਨ ਨੂੰ ਪੜ੍ਹਨਾ, ਉਹਦਾ ਅਧਿਐਨ ਕਰਨਾ ਹੈ, ਤਾਂ ਮਨੁੱਖ ਨੂੰ ਇੱਕ ਤੇਜ਼ ਰਫ਼ਤਾਰ ਘੋੜੇ ਜਿੰਨਾ ਤੇਜ਼ ਹੋਣਾ ਪਵੇਗਾ, ਕਿਉਂਕਿ ਜੋ ਕੁਝ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਦੁਨੀਆ ਦੇ ਵਿੱਚ ਆ ਕੇ ਇੰਨੀ ਛੋਟੀ ਉਮਰ ਦੇ ਵਿੱਚ, ਲਗਭਗ ਪੰਤਾਲੀ ਤਰਤਾਲੀ ਸਾਲ ਆਰਬਲਾ ਬਣਦੀ ਹੈ ਮੇਰੇ ਪਾਤਸ਼ਾਹ ਦੀ ਸਰੀਰਕ, ਇੰਨੇ ਸਮੇਂ ਦੇ ਵਿੱਚ ਪਿਆਰ ਵਾਲਿਓ ਮਨੁੱਖ ਨੂੰ ਮਸਾਂ ਦੁਨੀਆ ਦੇ ਵਿੱਚ ਵਿਚਰਨ ਦਾ ਪਤਾ ਲੱਗਦਾ ਹੈ ਬਈ ਦੁਨੀਆ ਦੇ ਵਿੱਚ ਕਿਵੇਂ ਉੱਠਣਾ ਬੈਠਣਾ ਹੈ, ਕਿਵੇਂ ਦੁਨੀਆ ਦੇ ਲੋਕਾਂ ਦੇ ਨਾਲ ਵਿਚਰਨਾ ਹੈ। ਪਰ ਪਿਆਰੇ ਜੋ ਕੁਝ ਮਹਾਰਾਜ ਸੱਚੇ ਪਾਤਸ਼ਾਹ ਨੇ ਕਰਕੇ ਦਿਖਾ ਦਿੱਤਾ ਨਾ, ਉਸ ਦੀ ਮਿਸਾਲ ਦੁਨੀਆ ਦੇ ਉੱਤੇ ਕਿਤੇ ਹੋਰ ਨਹੀਂ ਮਿਲਦੀ। ਤਾਂ ਹੀ ਤਾਂ ਅੱਲਾ ਯਾਰ ਖਾਂ ਜੋਗੀ ਨੇ ਕਿਹਾ, ਕਹਿੰਦਾ ਕਰਤਾਰ ਕੀ ਸੌਗੰਧ ਹੈ, ਅੱਲਾ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਸਿੰਘ ਕੀ ਉਹ ਕਮ ਹੈ। ਉਹਨਾਂ ਦੀ ਸਿਫਤ ਦੇ ਵਿੱਚ ਆਪਾਂ ਕੀ ਕਹਿ ਸਕਦੇ ਹਾਂ? ਪਿਆਰ ਵਾਲੇ ਕਹਿੰਦੇ ਨੇ ਕਿ ਜੇਕਰ ਸਾਰੀ ਸ੍ਰਿਸ਼ਟੀ ਜਿਹੜੀ ਹੈ ਨਾ, ਸਾਰੀ ਧਰਤੀ ਹੈ, ਉਹ ਕਾਗਜ਼ ਦਾ ਰੂਪ ਬਣਾ ਲਵੇ ਔਰ ਜਿੰਨਾ ਵੀ ਪਾਣੀ ਹੈ ਉਹ ਸਿਆਹੀ ਬਣਾ ਲਈ ਜਾਵੇ ਤੇ ਜਿੰਨੀ ਬਨਸਪਤੀ ਹੈ ਨਾ ਉਹਦੀਆਂ ਕਲਮਾਂ ਕਰ ਲਈਆਂ ਜਾਣ, ਤਾਂ ਵੀ ਕੋਈ ਮਨੁੱਖ ਤੇ ਸਾਰੀ ਜਿਹੜੀ ਖਲਕਤ ਹੈ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਸਿਫਤ ਲਿਖਣ ਬੈਠ ਜਾਵੇ ਨਾ, ਤਾਂ ਪਿਆਰ ਵਾਲਿਓ ਤਾਂ ਵੀ ਉਹਨਾਂ ਦੀ ਸਿਫਤ ਕੋਈ ਮਨੁੱਖ ਪੂਰੀ ਨਹੀਂ ਕਰ ਸਕਦਾ। ਸੋ ਜਿੰਨੀ ਕੁ ਮਹਾਰਾਜ ਸੱਚੇ ਪਾਤਸ਼ਾਹ ਨੇ ਸੋਝੀ ਬਖਸ਼ੀ ਹੈ, ਉਹਦੇ ਮੁਤਾਬਕ ਮੈਂ ਤੁਹਾਡੇ ਚਰਨਾਂ ਦੇ ਵਿੱਚ ਕੁਝ ਕਹਿਣ ਦਾ ਯਤਨ ਕਰਾਂਗਾ। ਆਓ ਖਿਆਲ ਕਰਨਾ, ਦਸਵੇਂ ਪਾਤਸ਼ਾਹ ਜੀ ਨੇ ਪਿਆਰ ਵਾਲਿਓ ਜਿੱਥੇ ਤੇਗ ਚੱਕੀ, ਤੇਗ ਦੇ ਨਾਲ ਪਾਤਸ਼ਾਹ ਜੀ ਨੇ ਚੌਦਾਂ ਧਰਮ ਯੁੱਧ ਲੜੇ ਤੇ ਜਿੱਤੇ, ਚੌਦਾਂ ਧਰਮ ਯੁੱਧ ਜਿੱਤੇ। ਪਿਆਰ ਵਾਲਿਓ ਤੇਗ ਦੇ ਮੂਹਰੇ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਈ ਵੀ ਸਮੇਂ ਦਾ ਜਰਨੈਲ, ਕੋਈ ਵੀ ਯੋਧਾ ਟਿਕ ਨਹੀਂ ਸਕਿਆ। ਜੇਕਰ ਤੇਗ ਦੀ ਕੋਈ ਦੂਸਰੀ ਮਿਸਾਲ ਦੁਨੀਆ ਦੇ ਵਿੱਚ ਨਹੀਂ ਨਾ, ਤੇ ਜਿੱਥੇ ਪਾਤਸ਼ਾਹ ਫਿਰ ਕਲਮ ਚੱਕਦੇ ਹਨ, ਕਲਮ ਦੀ ਵੀ ਪਿਆਰ ਵਾਲਿਓ ਮਿਸਾਲ ਮਹਾਰਾਜ ਸੱਚੇ ਪਾਤਸ਼ਾਹ ਦੀ ਦੂਸਰੀ ਨਹੀਂ ਮਿਲਦੀ। ਮਹਾਰਾਜ ਆਪਣੀ ਕਲਮ ਦੇ ਨਾਲ ਜਾਪ ਸਾਹਿਬ, ਅਕਾਲ ਉਸਤਤ ਵਰਗੀਆਂ ਬਾਣੀਆਂ ਉਚਾਰਨ ਕਰਦੇ ਆ। ਪਿਆਰ ਵਾਲੇ, ਉੱਥੇ ਹੀ ਮੇਰੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੀ ਕਲਮ ਦੇ ਨਾਲ ਇੱਕ ਐਸੀ ਜਿੱਤ ਦੀ ਚਿੱਠੀ ਸਮੇਂ ਦੇ ਬਾਦਸ਼ਾਹ ਵੱਲ ਲਿਖੀ, ਜਿਸ ਨੂੰ ਪੜ੍ਹਦਿਆਂ ਹੋਇਆਂ ਸਮੇਂ ਦਾ ਬਾਦਸ਼ਾਹ ਔਰੰਗਾ ਪਿਆਰ ਵਾਲੇ ਨਰਕ ਸਿਧਾਰ ਗਿਆ। ਉਹ ਪਾਤਸ਼ਾਹ ਜੀ ਦੀ ਕਲਮ ਦੀ ਹੀ ਸ਼ਕਤੀ ਸੀ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਿਆਰ ਵਾਲੇ ਤੇਰਾਂ ਜੰਗਾਂ ਪਾਤਸ਼ਾਹ ਲੜ ਚੁੱਕੇ ਨੇ, ਚੌਦਵੀਂ ਜੰਗ ਮੁਕਤਸਰ ਦੀ ਉਹ ਬਾਅਦ ਵਿੱਚ ਹੋਣੀ ਹੈ। ਪਿਆਰੇ ਪਾਤਸ਼ਾਹ ਅੱਜ ਭਾਈ ਦੇਸੂ ਦੇ ਚੁਬਾਰੇ ਦੇ ਵਿੱਚ ਦੀਨੇ ਕਾਂਗੜ ਦੀ ਧਰਤੀ ਦੇ ਉੱਤੇ ਬੈਠੇ ਹੋਏ ਨੇ। ਇਹ ਤੋਂ ਪਾਤਸ਼ਾਹ ਜੀ ਨੇ ਕਲਮ ਤੇ ਸਿਆਹੀ ਮੰਗਾ ਕੇ ਭਾਈ ਦੇਸੂ ਦੇ ਚੁਬਾਰੇ ਦੇ ਵਿੱਚ ਔਰੰਗੇ ਦੇ ਵੱਲ ਇੱਕ ਪਿਆਰ ਵਾਲੇ ਜਿੱਤ ਦੀ ਚਿੱਠੀ ਲਿਖੀ ਹੈ, ਜਿਹਦਾ ਨਾਮ ਪਾਤਸ਼ਾਹ ਜੀ ਨੇ ਰੱਖਿਆ ਜਫਰਨਾਮਾ। ਜਫਰ ਦਾ ਅਰਥ ਹੁੰਦਾ ਜਿੱਤ, ਔਰ ਪਿਆਰ ਵਾਲੇ ਨਾਮਾ ਕਿਹਾ ਜਾਂਦਾ ਚਿੱਠੀ ਨੂੰ, ਲੈਟਰ ਆਫ ਵਿਕਟਰੀ ਅੰਗਰੇਜ਼ੀ ਦੇ ਵਿੱਚ ਇਹਨੂੰ ਕਿਹਾ ਜਾਂਦਾ ਹੈ। ਪਾਤਸ਼ਾਹ ਨੇ ਜਫਰਨਾਮਾ ਲੈ ਕੇ ਭਾਈ ਦਇਆ ਸਿੰਘ ਤੇ ਧਰਮ ਸਿੰਘ ਦੇ ਹੱਥ ਗੁਰਮੁਖ ਪਿਆਰਿਓ ਦੱਖਣ ਬੈਠੇ ਔਰੰਗਜ਼ੇਬ ਦੇ ਵੱਲ ਭੇਜਿਆ। ਹੁਣ ਜਦੋਂ ਭਾਈ ਸਾਹਿਬ ਨੇ ਜਾ ਕੇ ਪਿਆਰ ਵਾਲੇ ਔਰੰਗੇ ਨੂੰ ਮਿਲਣਾ ਕੀਤਾ ਨਾ, ਤਾਂ ਪਿਆਰਿਓ ਔਰੰਗਾ ਉਸ ਵੇਲੇ ਥੋੜਾ ਜਿਹਾ ਬਿਮਾਰ ਹਾਲਤ ਦੇ ਵਿੱਚ ਸੀ। ਤੇ ਪਿਆਰਿਓ ਇਹਦੀ ਧੀ ਇਹਦੇ ਲਾਗੇ ਸੀ, ਜੇਬਲ ਨਿਸ਼ਾ ਜੀ ਦਾ ਨਾਮ ਹੈ, ਜਿਹੜੀ ਆਪ ਵੀ ਬਹੁਤ ਵਧੀਆ ਸ਼ਾਇਰੀ ਕਰਦੀ ਸੀ। ਪਿਆਰ ਉਹਨੂੰ ਜਾ ਕੇ ਗੁਰੂ ਗੋਬਿੰਦ ਆਪਣੇ ਗਾਤਰੇ ਵਾਲੀ ਛੋਟੀ ਕਟਾਰ ਕੱਢ ਕੇ ਉਸਨੇ ਉਸ ਸ਼ੇਰ ਦੇ ਪਿਆਰ ਵਾਲੇ ਢਿੱਡ ਦੇ ਵਿੱਚ ਮਾਰੀ, ਉਸ ਦੇ ਪ੍ਰਾਣ ਪਖੇਰੂ ਉੱਡ ਗਏ ਤੇ ਨਾਲ ਹੀ ਕਮਰ ਕੱਸਾ ਖੋਲ ਕੇ ਉਹਦੀਆਂ ਲੱਤਾਂ ਨੂੰ ਪਾ ਕੇ ਬੰਨ੍ਹ ਕੇ ਲਿਆ ਕੇ ਬਾਦਸ਼ਾਹ ਦੇ ਸਾਹਮਣੇ ਸਿੱਟ ਦਿੱਤਾ। ਤੇ ਪਿਆਰ ਵਾਲਿਓ ਬਹਾਦਰ ਸ਼ਾਹ ਮੂੰਹ ਦੇ ਵਿੱਚ ਉਂਗਲਾਂ ਪਾ ਗਿਆ, ਕਹਿੰਦਾ ਧੰਨ ਗੁਰੂ ਤੇ ਧੰਨ ਗੁਰੂ ਦੇ ਸਿੱਖ। ਪਿਆਰ ਵਾਲੇ ਹੁਣ ਉਹਨੇ ਦੇਖੋ ਪਿਆਰੋ ਸਿੱਖ ਦਾ ਸਿਦਕ ਦੇਖਿਓ, ਐਡੀ ਬਹਾਦਰੀ ਕੀਤੀ ਹੈ। ਤੇ ਬਹਾਦਰ ਸ਼ਾਹ ਦੀ ਬਹਾਦਰੀ ਤੋਂ ਖੁਸ਼ ਹੋ ਕੇ ਆਪਣੇ ਗਲ ਦੇ ਵਿੱਚੋਂ ਇੱਕ ਕੀਮਤੀ ਕੈਂਠਾ ਲਾਹੁੰਦਾ ਤੇ ਸਰਦਾਰ ਰੋਸ਼ਨ ਸਿੰਘ ਨੂੰ ਬੇਨਤੀ ਕਰਦਾ, ਕਹਿੰਦਾ ਆ ਸਰਦਾਰਾ ਅੱਗੇ ਵੱਧ, ਆਪਣੀ ਝੋਲੀ ਅੱਡ ਤੇ ਇਸ ਝੋਲੀ ਦੇ ਵਿੱਚ ਆ ਮੈਂ ਕੀਮਤੀ ਤੇਰੇ ਜਿਹੜਾ ਕੈਂਠਾ ਪਾ ਦੇਵਾਂ। ਤੇ ਗੁਰੂ ਕੇ ਸਿੱਖ ਦਾ ਸਿਦਕ ਦੇਖਿਓ। ਨਹੀਂ ਤੇ ਅੱਜ ਤੇ ਪਿਆਰ ਵਾਲੇ ਵੱਡੇ ਵੱਡੇ ਕਥਾਵਾਚਕ ਵੀ ਡੋਲ ਜਾਂਦੇ ਆ। ਆ ਤੁਸੀਂ ਨੇ ਪਿਛਲੇ ਦਿਨਾਂ ਦੇ ਵਿੱਚ ਵੀਡੀਓ ਦੇਖੀ ਹੋਵੇ ਕਿ ਮੈਂ ਆਪ ਬਹੁਤ ਉਹਨਾਂ ਨੂੰ ਸੁਣਦਾ ਰਿਹਾ, ਪਰ ਪਿਆਰ ਵਾਲਿਓ ਉਹ ਬੰਦਾ ਜਿਹਦੇ ਕੋਲ ਜਾ ਕੇ ਇੱਕ ਆਰ ਐਸ ਐਸ ਦਾ ਜਿਹੜਾ ਮੁਖੀ ਹੈ ਮੋਹਨ ਭਾਗਵਤ ਜਾਂਦਾ ਤਾਂ ਉਹਨੂੰ ਕੁਰਸੀ ਡਾਹ ਕੇ ਦਿੰਦਾ ਉਹ ਬੰਦਾ ਜਿਹੜਾ ਪਿਆਰ ਵਾਲੇ ਬਾਬਾ ਅੱਜ ਕੱਲ ਵੀਡੀਓ ਸਾਡੇ ਸਿੱਖ ਵੀ ਉਹ ਸਿੱਖੀ ਦੀਆਂ ਗੱਲਾਂ ਕਰਕੇ ਲੋਕ ਆ ਸਾਡੇ ਸਿੱਖਾਂ ਨੂੰ ਵੀ ਪਾਗਲ ਬਣਾ ਰਿਹਾ ਹੈ ਤੇ ਸਿੱਖ ਉਹਦੀਆਂ ਵੀਡੀਓ ਬੜੀਆਂ ਸ਼ੇਅਰ ਕਰਦੇ ਨੇ ਕਿ ਆਹ ਦੇਖੋ ਆ ਸਿੱਖੀ ਪੱਖੀ ਗੱਲਾਂ ਕਰਦੀ, ਇਹ ਬਸ ਤੁਹਾਨੂੰ ਮੂਰਖ ਬਣਾਉਣ ਵਾਸਤੇ ਆ, ਮੇਰੇ ਵਰਗਿਆਂ ਨੂੰ, ਤੁਹਾਡੇ ਵਰਗਿਆਂ ਨੂੰ। ਆਪ ਤੇ ਸਿਆਣੇ ਹੋ ਤੇ ਮੇਰੇ ਵਰਗੇ ਲਾਈ ਲੱਗ ਉਹਨਾਂ ਦਾ ਪ੍ਰਚਾਰ ਕਰਦੇ ਜਾ ਰਹੇ ਨੇ। ਖੈਰ ਪਿਆਰਿਓ, ਜਿਸ ਬੰਦੇ ਨੇ ਮੋਹਨ ਭਾਗਵਤ ਉਹਦੇ ਕੋਲ ਆਇਆ ਉਹਨੂੰ ਕੁਰਸੀ ਡਾਹ ਕੇ ਦਿੱਤੀ, ਪਰ ਅੱਜ ਸਾਡਾ ਸਰਮੌਰ ਕਥਾਵਾਚਕ ਅਖਵਾਉਣ ਵਾਲਾ ਜਿਹੜਾ ਇਹੀ ਗੱਲ ਕਹਿੰਦਾ ਜਾਂਦਾ ਕਿ ਸਾਨੂੰ ਲੋਕ ਆਰ ਐਸ ਐਸ ਦੇ ਏਜੰਟ ਦੱਸਦੇ ਜਦੋਂ ਅਸੀਂ ਗੁਰੂ ਕੀ ਕਥਾ ਕਰੀਦੀ ਹੈ। ਪਰ ਪਿਆਰ ਵਾਲਿਓ, ਉਸ ਬੰਦੇ ਨੇ ਜਾ ਕੇ ਉਹਨੂੰ ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕੀ ਦੇ ਨਾ, ਇਸ ਤਰ੍ਹਾਂ ਨੀਵੇਂ ਹੋ ਕੇ ਉਸ ਬੰਦੇ ਨੂੰ ਮੱਥਾ ਟੇਕਿਆ। ਜਦ ਕਿ ਸਾਡੇ ਸਤਿਗੁਰਾਂ ਨੇ ਤੇ ਪਿਆਰ ਵਾਲਿਓ ਕਿਹਾ, ਜਿਸ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਆਪਾਂ ਅੱਜ ਆਗਮਨ ਦਿਹਾੜਾ ਮਨਾ ਰਹੇ ਹਾਂ ਨਾ, ਸੱਚੇ ਪਾਤਸ਼ਾਹ ਕਹਿੰਦੇ ਜਾਗਤ ਜੋਤ ਨ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੌਰ ਮੜੀ ਮਟ ਭੂਲ ਨਾ ਮਾਨੇ।
ਵਾਹਿਗੁਰੂ।
ਜਿਸ ਬਾਬੇ ਨੇ ਇਹ ਗੱਲ ਕਹੀ ਸੀ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮੰਨਿਓ ਗ੍ਰੰਥ।
ਗੁਰੂ ਮਾਨਿਓ ਗ੍ਰੰਥ।
ਕਿ ਗੁਰੂ ਮੰਨਣਾ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਹੈ।
ਵਾਹਿਗੁਰੂ।
ਸਿਰ ਝੁਕੇ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਝੁਕੇ, ਉਹ ਤਾਂ ਆਪਾਂ ਸਤਿਕਾਰ ਸਾਰਿਆਂ ਦਾ ਕਰਨਾ ਹੈ।
ਹਾਂ।
ਪਰ ਉਸ ਬੰਦੇ ਦੇ ਕੋਲ ਜਾ ਕੇ ਉਸਨੇ ਨਿਹੰਗ ਸਿੰਘਾਂ ਵਾਲਾ ਬਾਣਾ ਪਾ ਕੇ ਪਿਆਰੇ ਜਦੋਂ ਸਿਰ ਝੁਕਾਇਆ ਨਾ, ਸ਼ਰਮ ਨਾਲ ਸਾਡਾ ਸਿਰ ਨੀਵਾਂ ਹੋ ਜਾਂਦਾ। ਕਿ ਉਹ ਬੰਦੇ ਜਿਹੜੇ ਗੁਰੂ ਦੀਆਂ ਗੱਲਾਂ ਕਰਕੇ ਗੁਰੂ ਦੀ ਗੋਲਕ ਤੋਂ, ਗੁਰੂ ਕੀ ਸੰਗਤ ਦੇ ਪੈਸੇ ਤੋਂ ਆਪਣਾ ਗੁਜ਼ਾਰਾ ਕਰਦੇ ਐ, ਗੁਰਾਂ ਲੋਕਾਂ ਨੂੰ ਕਹਿੰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ ਤੇ ਆਪ ਕਿਹੜੇ ਪਾਸੇ ਨੂੰ ਤੁਰ ਪਏ। ਪਿਆਰੇ, ਇਹ ਅੱਜ ਦੇ ਕਥਾ ਵਾਚਕਾਂ ਦੀ ਗੱਲ ਹੈ, ਪਰ ਉਸ ਵੇਲੇ ਗੁਰੂ ਦਾ ਸਿਦਕੀ ਸਿੱਖ ਬਹਾਦਰ ਸ਼ਾਹ ਕੀਮਤੀ ਕੈਂਠਾ ਦੇਣਾ ਚਾਹੁੰਦਾ ਹੈ, ਪਰ ਭਾਈ ਰੋਸ਼ਨ ਸਿੰਘ ਪਿੱਛੇ ਹਟ ਗਿਆ, ਕਹਿੰਦਾ ਨਾ ਬਹਾਦਰ ਸ਼ਾਹ, ਓਏ ਸਿੱਖ ਦੀ ਝੋਲੀ ਹੈ, ਇਹ ਕਿਸੇ ਬਾਦਸ਼ਾਹ ਦੇ ਸਾਹਮਣੇ ਨਹੀਂ ਅੱਡੀ ਜਾਂਦੀ, ਅੱਡੀ ਜਾਂਦੀ ਤੇ ਕੇਵਲਾ ਸੱਚੇ ਪਾਤਸ਼ਾਹ ਦੇ ਅੱਗੇ ਅੱਡੀ ਜਾਂਦੀ ਹੈ,
ਹਾਂ। ਵਾਹਿਗੁਰੂ।
ਬੋਲੇ ਸੋ ਨਿਹਾਲ।
ਹੋਰ ਕਿਸੇ ਦੇ ਅੱਗੇ ਸਿੱਖ ਦੀ ਝੋਲੀ ਨਹੀਂ ਅੱਡੀ ਜਾਂਦੀ। ਇਹ ਸਾਨੂੰ ਸਿੱਖਿਆ ਇਸ ਪ੍ਰਸੰਗ ਤੋਂ ਇਹੀ ਮਿਲਦੀ ਹੈ, ਇੱਕ ਤੇ ਜਿਹਦੇ ਉੱਤੇ ਗੁਰੂ ਕਿਰਪਾ ਕਰ ਦੇਵੇ ਨਾ, ਉਹ ਪਿਆਰ ਵਾਲਿਓ ਕੀੜੀ ਨੂੰ ਹਾਥੀ ਦੇ ਨਾਲ ਵੀ ਲੜਾ ਸਕਦਾ ਹੈ। ਦੂਜੀ ਗੱਲ ਕਿ ਸਿੱਖ ਦਾ ਵਿਸ਼ਵਾਸ ਗੁਰੂ ਦੇ ਉੱਤੇ ਇੰਨਾ ਪੱਕਾ ਹੋਣਾ ਚਾਹੀਦਾ ਕਿ ਝੋਲੀ ਅੱਡੀ ਜਾਵੇ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਅੱਡੀ ਜਾਵੇ। ਇੰਨਾ ਕੁਝ ਕਹਿੰਦਾ ਮੈਂ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ। ਉਸ ਵੱਡੇ ਦੀਆਂ ਕਹਾਣੀਆਂ ਭਾਵੇਂ ਆਪਾਂ ਪਿਆਰਿਓ ਸਾਰੀ ਉਮਰ ਕਰਦੇ ਜਾਈਏ ਤਾਂ ਵੀ ਨਹੀਂ ਮੁੱਕਦੀਆਂ। ਬਸ ਕੇਵਲ ਇਹ ਗੱਲ ਕਹਿ ਕੇ ਤੁਹਾਡੇ ਤੋਂ ਖਿਮਾ ਮੰਗਦਾ ਹਾਂ, ਉਨਕੀ ਬਾਤ ਅਭੀ ਖਤਮ ਨਹੀਂ ਹੋਈ, ਮਗਰ ਰੁਕਤਾ ਹੂੰ, ਅਫਸਾਨੇ ਬਹੁਤ ਸੇ ਬਾਕੀ ਹੈ।
ਹਾਂ।
ਫਿਰ ਕਿਤੇ ਸਮਾਂ ਬਣਿਆ ਕਿਸੇ ਹੋਰ ਇਤਿਹਾਸ ਦੇ ਨਾਲ ਆਪ ਜੀ ਦੇ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਆਓ ਪਿਆਰੇ ਵਾਲਿਓ, ਸਾਡੀਆਂ ਭੁੱਲਾਂ ਨੂੰ ਸਾਡੀ ਝੋਲੀ ਦੇ ਵਿੱਚ ਪਾ ਦਿਓ, ਗੁਰੂ ਕੀ ਗੱਲ ਜਾਣ ਕੇ ਆਪਣੇ ਹਿਰਦੇ ਦੇ ਵਿੱਚ ਵਸਾਇਓ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਹੁਤ ਸਾਰਾ ਮਾਣ ਸਤਿਕਾਰ ਬਖਸ਼ਿਸ਼ ਕੀਤਾ ਹੈ। ਔਰ ਧੰਨਵਾਦ ਕਰਦਾ ਹਾਂ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਭਾਜੀ ਰਜਿੰਦਰ ਸਿੰਘ ਜੀ ਲਾਡੀ ਸਾਹਿਬ ਫੁੱਲੋਵਾਲ ਤੋਂ, ਜਿਨ੍ਹਾਂ ਨੇ ਉਚੇਚਾ ਫੋਨ ਕਰਕੇ ਹੁਕਮ ਲਾ ਕੇ ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਦੀਦਾਰ ਕਰਵਾਏ ਨੇ। ਪਿਆਰੇ ਉਹਨਾਂ ਦਾ ਧੰਨਵਾਦ, ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਨਗਰ ਪੰਚਾਇਤ ਦਾ ਧੰਨਵਾਦ ਜਿਨ੍ਹਾਂ ਨੇ ਉਦਮ ਉਪਰਾਲਾ ਕਰਕੇ ਇਹ ਪ੍ਰੋਗਰਾਮ ਉਲੀਕਿਆ, ਔਰ ਗੁਰੂ ਕੇ ਵਜ਼ੀਰਾਂ ਦਾ ਧੰਨਵਾਦ। ਕੋਟਾਨ ਕੋਟ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਹਾਂ। ਆਓ ਸਾਰੀ ਸੰਗਤ, ਅਗਲਾ ਪ੍ਰੋਗਰਾਮ ਆਪ ਜੀ ਨੂੰ ਦੱਸਿਆ ਜਾਵੇਗਾ। ਸਾਰੀ ਸੰਗਤ ਸਾਡੀਆਂ ਭੁੱਲਾਂ ਦੇ ਉੱਤੇ ਰਹਿਮਤ ਦਾ ਪਰਦਾ ਪਾਉਂਦੇ ਹੋਏ ਗੱਜ ਕੇ ਗਜਾਓ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।